ਕੱਲੇ ਦਿੱਲੀ ਨਹੀਂ, ਹਿੰਦੁਸਤਾਨ 'ਚ ਕਿਸੇ ਨੂੰ ਹੀ ਪੁੱਛ ਲਓ ਕਿ ਚੁਰਾਸੀ ਦੇ ਕਤਲੇਆਮ ਕਿਹਨੇ ਕਰਾਏ, ਟਾਈਟਲਰ ਤੇ ਸੱਜਣ ਕੁਮਾਰ ਦਾ ਨਾਂ ਹੈ। ਹਜ਼ਾਰਾਂ ਨੌਜਵਾਨ ਬੱਚਿਆਂ ਨੂੰ ਮਾਰ ਦਿੱਤਾ, ਭੈਣਾਂ ਨੂੰ ਮਾਰ ਦਿੱਤਾ, ਕਤਲੇਆਮ ਕਰ ਦਿੱਤਾ ਤੇ ਤਿੰਨ ਸੌ ਦੋ ਨਾ ਲੱਗੇ ਆਪਣੇ ਦੇਸ਼ ਵਿੱਚ। ਮੈਂ ਕਹਿੰਦਾ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਹੈ, ਜਿਨ੍ਹਾਂ ਨੇ ਪੈਰਵਾਈ ਠੀਕ ਨਹੀਂ ਕੀਤੀ। ਤੇ ਆ ਪੈਰਵਾਈ ਕਰਕੇ ਹੈ, ਕਿਉਂਕਿ ਕੋਈ ਅਦਾਲਤ, ਸਾਰੀਆਂ ਅਦਾਲਤਾਂ ਨੂੰ ਪਤਾ ਹੈ ਕਿ ਉਹ ਕੀਤਾ ਹੈ। ਮੈਨੂੰ ਲੱਗਦਾ ਕੁਛ ਨਾ ਕੁਛ ਕਮੀ ਰਹੀ ਹੈ। ਸਾਨੂੰ ਬੜਾ ਦੁੱਖ ਹੈ, ਸਿੱਖ ਪੰਥ ਨੂੰ, ਖਾਲਸਾ ਪੰਥ ਨੂੰ ਬੜਾ ਦੁੱਖ ਹੈ ਕਿ ਜਿਹੜਾ ਦੋਸ਼ੀ ਜਿਹਨੇ ਹਜ਼ਾਰਾਂ ਦਾ ਕਤਲ ਕੀਤਾ ਹੈ, ਉਹ ਉਹਨੂੰ ਧਾਰਾ ਘੱਟ ਘੜੀ ਜਾਏ।
ਮਤਲਬ ਸਿੱਖ ਨਸਲਕੁਸ਼ੀ ਦੇ ਦੋਸ਼ੀਆਂ ਨੂੰ ਤਾਂ ਰਿਆਇਤਾਂ ਦਿੱਤੀਆਂ ਜਾ ਰਹੀਆਂ, ਜਦਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਅਣਦੇਖੀ ਕੀਤੀ ਜਾ ਰਹੀ ਹੈ।
ਮੈਂ ਉਹ ਕਹਿਣਾ ਕਿ ਐਂ ਲੱਗਦਾ ਕਿ ਇਸ ਦੇਸ਼ ਵਿੱਚ ਦੋ ਕਾਨੂੰਨ ਹੈ। ਜਿਹੜਾ ਕਾਨੂੰਨ ਜਿਹਨੂੰ ਸੂਟ ਕਰਦਾ ਉਹਨੂੰ ਵਰਤ ਦਿੰਦੇ ਆ, ਦੂਜੇ ਖਿਲਾਫ ਉਹਨੂੰ ਯੂਜ਼ ਨਹੀਂ ਕਰਦੇ। ਹੁਣ ਵਿਚਾਰੇ ਬੰਦੀ ਸਿੱਖ ਤਕਰੀਬਨ ਤੀਹ ਤੀਹ ਸਾਲ ਹੋ ਗਏ ਜੇਲ੍ਹਾਂ 'ਚ, ਉਹਨਾਂ ਨੂੰ ਤਾਂ ਛੱਡ ਨਹੀਂ ਰਹੇ ਤੇ ਦੂਜਿਆਂ ਨੂੰ ਮਿੰਟਾਂ 'ਚ ਛੱਡ ਦਿੰਦੇ ਆ। ਇੰਦਰਾ ਗਾਂਧੀ ਆਪਣੇ ਰਾਜੀਵ ਗਾਂਧੀ ਦੇ ਕਤਲ ਵਾਲਿਆਂ ਨੂੰ ਤਾਂ ਛੱਡਤਾ ਤੇ ਇੱਥੇ ਕਿਸੇ ਨੂੰ ਛੱਡਿਆ ਨਹੀਂ। ਇਹ ਤੋਂ ਵੱਡੀ ਬੇਇਨਸਾਫੀ ਕੌਮ ਨਾਲ ਕੀ ਹੋ ਸਕਦੀ?
ਬਾਰਿਸ਼ ਨੂੰ ਲੈ ਕੇ ਫਿਰ ਰੈੱਡ ਅਲਰਟ ਆਈ, ਤਿੰਨ ਦਿਨਾਂ ਦੀ ਸਕੂਲ ਬੰਦ ਕਰਤੇ ਜੀ।
ਮੈਂ ਮੈਂ ਦੋ ਗੱਲਾਂ, ਮੈਂ ਇੱਕ ਤਾਂ ਸਟਰੋਂਗਲੀ ਕੰਡੈਮ ਕਰਦਾ ਜਿਹੜਾ ਚੀਫ ਮਿਨਿਸਟਰ ਹੈ, ਆਪਣੇ ਆਪ ਨੂੰ ਸੋਚਦਾ ਕਿ ਮੈਂ ਡਿਕਟੇਟਰ ਹਾਂ। ਮੈਂ ਭਗਵੰਤ ਮਾਨ ਨੂੰ ਦੱਸਣਾ ਚਾਹਣਾ, ਆ ਜਿਹੜੀ ਤੇਰੀ ਪੁਲਿਸ ਅੱਗੇ ਪਿੱਛੇ ਹੈ ਨਾ, ਆ ਲੁਹਾਉਣ ਵਾਲੇ ਤੇ ਤੈਨੂੰ ਪੁਲਿਸ ਦੀ ਇੰਨੀ ਤਾਕਤ ਦੇਣ ਵਾਲੀ ਜਨਤਾ ਹੈ, ਕਿਸਾਨ ਹੈ, ਜਿਨ੍ਹਾਂ ਨੇ ਤੈਨੂੰ ਵੋਟਾਂ ਪਾ ਕੇ ਮੁੱਖ ਮੰਤਰੀ ਬਣਾਇਆ। ਜਿਸ ਤਰੀਕੇ ਨਾਲ ਤੂੰ ਉਹਨਾਂ ਨੂੰ ਜ਼ਲੀਲ ਕਰਨ ਵਾਸਤੇ ਲੱਗਿਆ, ਜਿਸ ਤਰੀਕੇ ਨਾਲ ਡਾਂਗਾਂ ਮਰਾਈਆਂ, ਤੈਨੂੰ ਪਤਾ ਲੱਗ ਜੂ ਅਗਲੇ ਇਲੈਕਸ਼ਨ 'ਚ, ਅਗਲੇ ਇਲੈਕਸ਼ਨ 'ਚ ਉਹਨੂੰ ਪਤਾ ਲੱਗ ਜੂਗਾ।
ਇੱਕ ਕਿਸਾਨ ਸ਼ਹੀਦ ਹੋਇਆ ਜੀ ਲੌਂਗੋਵਾਲ ਘਟਨਾ, ਲੌਂਗੋਵਾਲ ਘਟਨਾ ਕਿਸਾਨ ਵੀ ਸ਼ਹੀਦ ਹੋਇਆ।
ਸਭ ਜਿਹੜਾ ਜਿਹੜਾ ਮੈਂ ਸ਼ਹੀਦ ਹੋਇਆ, ਮੈਂ ਉਹ ਕਰਿਆ, ਜਿਸ ਤਰੀਕੇ ਨਾਲ ਸਰਕਾਰ ਦਾ ਵਰਤੀਆ ਹੋ ਗਿਆ, ਆ ਸੋਚਦਾ ਕਿ ਦਬਾ ਕੇ ਸਾਰਾ ਮੀਡੀਆ ਦਬਾਈ ਬੈਠੇ ਆ। ਕਿਸੇ ਦੀ ਹਿੰਮਤ ਆ, ਤੁਸੀਂ ਮੇਰੀ ਬਾਈਟ ਤਾਂ ਲੈ ਲਈ, ਪਰ ਭਗਵੰਤ ਮਾਨ ਦੀ ਜਦੋਂ ਗੱਲ ਆਊਗੀ, ਤੁਹਾਡੇ ਵਿਚਾਰੇ ਜਿਹੜੇ ਹੈਗੇ ਉੱਤੇ ਬੈਠੇ ਆ, ਉਹਨਾਂ ਨੇ ਦਿਖਾਉਣਾ ਨਹੀਂ। ਕਿਉਂ ਨਹੀਂ ਦਿਖਾਉਣਾ? ਕਿਉਂਕਿ ਉਹ ਤਾਂ ਭਗਵੰਤ ਮਾਨ ਤੋਂ ਡਰਦੇ ਆ। ਜੇ ਮੀਡੀਆ ਹੀ ਭਗਵੰਤ ਮਾਨ ਤੋਂ ਡਰਨ ਲੱਗ ਜੇ ਤੇ ਹੋਊਗਾ ਕੀ? ਮੈਂ ਮੀਡੀਆ ਨੂੰ ਕਹਿੰਦਾ, ਡੈਮੋਕ੍ਰੇਸੀ ਦਾ ਇੱਕ ਬਹੁਤ ਵੱਡਾ ਹਿੱਸਾ ਮੀਡੀਆ ਹੈ, ਪਰ ਜੇ ਮੀਡੀਆ ਇੰਨਾ ਦਬ ਜੂਗਾ, ਮੈਨੂੰ ਉਮੀਦ ਨਹੀਂ ਸੀ ਪੰਜਾਬ ਦੇ ਵਿੱਚ ਕਿ ਮੀਡੀਆ ਇੰਨਾ ਦਬ ਜੂਗਾ। ਤੁਸੀਂ ਤਾਂ ਯਾਰ ਚੀਜ਼ਾਂ ਨੂੰ ਦਿਖਾਉਣਾ, ਲੋਕਾਂ ਦੀ ਆਵਾਜ਼ ਪਹੁੰਚਾਉਣੀ ਹੈ। ਆਪਣੇ ਮਾਲਕਾਂ ਤੇ ਉੱਤੇ ਪ੍ਰੈਸ਼ਰ ਤੁਸੀਂ ਪਾਓ, ਰਿਪੋਰਟਰ ਪਾਉਣ ਤੇ ਕਹਿਣ ਕਿ ਜੀ ਸਾਨੂੰ ਰਿਪੋਰਟਰ ਬਣਾਇਆ ਕਿਸ ਵਾਸਤੇ ਬਣਾਇਆ, ਕਿ ਅਸਲੀਅਤ ਲੋਕਾਂ ਕੋਲੇ ਪਹੁੰਚਾਈਏ। ਜਿਹੜੀ ਤੁਸੀਂ ਪਹੁੰਚਾਉਣੇ ਖਬਰ ਭੇਜਦੇ ਹੋ, ਉੱਤੋਂ ਕੱਟ ਦਿੰਦੇ ਆ, ਕਿਉਂਕਿ ਭਗਵੰਤ ਮਾਨ ਦਾ ਹੁਕਮ ਹੈ। ਕੀ ਭਗਵੰਤ ਮਾਨ ਚਲਾਊਗਾ ਚੈਨਲ ਸਾਰੇ? ਕੱਲੇ ਪੈਸੇ ਨਾਲ ਇੱਜ਼ਤ ਨਹੀਂ ਕਮਾਈ ਜਾਂਦੀ। ਜਿਹਦਾ ਉਹ ਡਰਾ ਕੇ ਰੱਖ ਰਿਹਾ ਹੈ ਕਿ ਤੁਹਾਡੇ ਮੈਂ ਗ੍ਰਾਂਟ ਕੱਟ ਦੂੰਗਾ, ਤੁਹਾਡੇ ਮੈਂ ਇਸ਼ਤਿਹਾਰ ਕੱਟ ਦੂੰਗਾ, ਕੱਟਦੇ।
ਆਪਾਂ ਆਪਣੀ ਜ਼ਮੀਰ ਥੋੜੀ ਮਾਰਨੀ ਹੈ। ਇਸ ਕਰਕੇ ਮੈਂ ਮੀਡੀਆ ਨੂੰ, ਮਾਲਕਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇੰਨਾ ਥੱਲੇ ਨਾ ਆਈਏ। ਆਪਾਂ ਲੜਾਈ ਆਪਣੀ ਜ਼ੁਲਮ ਦੇ ਖਿਲਾਫ ਹੈ। ਆ ਸੂਬਾ ਬਾਰਡਰ ਦਾ ਸੂਬਾ ਹੈ, ਇੱਥੇ ਇਨਸਾਫ ਨਹੀਂ ਮਿਲੂਗਾ ਤੇ ਇੱਥੇ ਮਾਹੌਲ ਵਿਗੜੂਗਾ। ਇੱਥੇ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਮੀਡੀਆ ਦਾ ਬੜਾ ਯੋਗਦਾਨ ਹੈ ਤੇ ਸਾਰੀ ਲੋਕਾਂ ਦਾ ਬੜਾ ਪੋਲੀਟੀਕਲ ਪਾਰਟੀ ਦਾ ਯੋਗਦਾਨ ਹੈ। ਤਾਂ ਮੈਂ bhagwant mann ਨੂੰ ਕਹਿਣਾ ਚਾਹਣਾ ਕਿ ਸਮੁੱਚਾ ਅਕਾਲੀ ਵਰਕਰ ਕਿਸਾਨਾਂ ਦੇ ਨਾਲ ਹੈ, ਗਰੀਬਾਂ ਦੇ ਨਾਲ ਹੈ। ਜੇ ਜ਼ੁਲਮ ਕਰੇਗਾ, ਅਸੀਂ ਆਪ ਅੱਗੇ ਆ ਕੇ ਸੜਕਾਂ ਤੇ ਆਵਾਂਗੇ।